ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗੱਭਣ ਚੈੱਕ ਪਾਸ ਨਗ ਲੈ ਕੇ ਆਂਦਾ। ਮੇਰੀ ਸਪੈਸ਼ਲ ਬੇਨਤੀ ਆ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਤੁਸੀਂ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਪਸ਼ੂਆਂ ਦੀ ਗਿਣਤੀ ਕਾਫੀ ਆ, ਤੁਸੀਂ ਦੂਸਰੀ ਸਾਈਡ ਤੇ ਦੇਖ ਸਕਦੇ ਹੋ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੇਲ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਤੇ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9914281276।
ਠੀਕ ਆ, ਘਰ ਦੇ ਹੀ ਆ ਵੀਰੇ ਪਸ਼ੂ?
ਘਰ ਦੀ ਪਸ਼ੂ ਹੀ ਆ।
ਸੂਆ ਕਿੰਨਵਾਂ ਵੈੜ ਦਾ ਜੀ?
ਇਹ ਦੂਜਾ ਸੂਆ ਸੂਈ ਵੀ ਹੈ ਤੇ ਤੀਜੇ ਹਫਤੇ ਗੱਭਣ।
ਕਿੰਨੇ ਸਮੇਂ ਦੀ ਜੀ?
3 ਮਹੀਨੇ ਚੈੱਕ ਪਾਸ ਹੈ ਜੀ।
ਚੈੱਕ ਪਾਸ ਆ, ਅਗਲਾ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਵੇ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਬਈ ਹੁਣ?
ਦੁੱਧ ਇਸ ਲਈ 6 ਲੀਟਰ ਹੈ ਜੀ, ਜੇ ਕੋਈ ਸੇਵਾ ਵਾਲਾ ਭਰਾ ਲੈ ਜਾਂਦਾ ਵੱਧ ਵੀ ਸਕਦੀ ਆ।
ਵੱਧ ਵੀ ਸਕਦੀ।
ਸੇਵਾ ਘਟ ਗਈ ਤਾਂ ਇਹ ਦੁੱਧ ਵੀ ਘਟ ਗਈ ਨਾਲ, ਹਾਂਜੀ।
ਕਿਉਂਕਿ ਆਪਣੇ ਕੋਲ ਪਸ਼ੂ ਜ਼ਿਆਦਾ। ਠੀਕ ਆ, ਜਾਣੀ 6 ਲੀਟਰ ਦੁੱਧ ਆ ਤੇ 3 ਮਹੀਨਿਆਂ ਦੀ ਗੱਭਣ। ਥਣਾਂ ਦੀ ਫੁੱਲ ਗਾਰੰਟੀ ਆ?
ਪੂਰੀ ਗਾਰੰਟੀ ਹੈ।
ਵਾਧਾ ਘਾਟਾ ਭੂਰ ਛਿੱਟਾ?
ਜਮਾਂ ਸੇ ਓਕੇ ਜੀ।
ਫੁੱਲ ਗਾਰੰਟੀ ਆ।
ਹਾਂਜੀ।
ਠੀਕ ਆ, ਠੰਡੀ ਸੀਲ ਬਾਈ?
ਠੰਡੀ ਸੀਲ ਪੂਰੀ ਹੈ ਜੀ।
ਕਿਹੜਾ ਸੀਮਨ ਲੱਗਿਆ ਜੀ ਇਹਦੇ?
ਇਹਦੇ 41 127 ਦਾ ਲੱਗਾ ਨਾਰਮਲ ਸੀ।
ਨਾਰਮਲ ਲੱਗਿਆ ਵਾ। ਠੀਕ ਆ, ਸੱਜਰ ਦਾ ਕੀ ਰਿਕਾਰਡ ਆ ਬਾਈ ਇਹਦਾ?
ਸੱਜਰ ਨੇ 18 ਕਿਲੋ ਦਿੱਤਾ ਜੀ।
18 ਕਿਲੋ ਦਿੱਤਾ।
ਹਾਂਜੀ।
ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜੇ ਵਾਸਤੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, 6 ਕਿਲੋ ਨੈਟ ਦੁੱਧ ਤਿਆਰ ਆ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰਕੇ ਲਿਜਾ ਸਕਦਾ। ਚਮਕ ਦਮਕ ਵਾਲੀ ਆ। ਬਾਕੀ ਜਿਹੜਾ ਕ੍ਰੋਸ ਅੰਗ ਹੁੰਦਾ, ਤੁਹਾਨੂੰ ਵੀ ਪਤਾ ਵੀ ਕਰਮ ਵਾਲੀਆਂ ਦਾ ਇਹਨਾਂ ਦਾ ਦੁੱਧ ਸੰਘਣਾ ਹੀ ਹੁੰਦਾ।
ਦੁੱਧ 5 ਪਲੱਸ ਫੈਟ ਵਾਲਾ ਦਿੰਦੀ।
5 ਪਲੱਸ ਫੈਟ ਵਾਲਾ, ਸਹੀ ਗੱਲ ਆ। ਯਾਨੀ ਜੇ ਆਪਾਂ HF ਦੇ ਮੁਕਾਬਲੇ ਕਰੀਏ ਤਾਂ ਤੁਸੀਂ 18 ਨਹੀਂ, ਤੁਸੀਂ 22, 23, 25 ਮੰਨ ਸਕਦੇ ਆ, ਕਿਉਂਕਿ ਬਈ ਫੈਟ ਇਹਦੀ ਬਹੁਤ ਚੰਗੀ ਆਉਂਦੀ ਆ।
ਹਾਂਜੀ।
ਸੋਹਣਾ ਥਣਾਂ ਦਾ ਸਾਈਜ਼ ਆ, ਫੋੜ ਛਾਂਗ ਭੋਰਾ ਵੀ ਨਹੀਂ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਚਮਕ ਦਮਕ ਇਹਦੀ ਪੂਰੀ ਚੰਗੀ ਆ, ਸੋਹਣਾ ਪਿੱਠ ਪੂੜਾ, ਬਾਕੀ ਕੁਆਲਿਟੀ ਪੂਰੀ ਚੰਗੀ ਆ। ਡਾਕਟਰ ਸਾਹਿਬਾਨ ਤੁਸੀਂ ਆਪਦਾ ਵੀਰੇ ਨਾਲ ਲੈ ਕੇ ਆਉਣਾ। 41 127 ਤੋਂ ਇਹਦੀ AI ਹੋਈ ਵੀ ਆ ਨਾਰਮਲ ਤੋਂ। ਠੀਕ ਆ ਜੀ। ਤੇ ਬਾਈ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਵੀਰੇ।
ਮੁੱਲ ਬਾਈ ਜਿੰਨਾ ਮਰਜ਼ੀ ਕਰਾ ਲਓ, ਆਪਾਂ 35,000 ਦੀ ਦੇਣੀ ਹੋਵੇ।
ਬਾਈ ਯੈਸ ਨੋ ਹੀ ਆ?
ਯੈਸ ਨੋ ਜਾਂ ਮਾਣ ਤਾਣ ਹੀ ਕਰਾਂਗੇ ਜੀ।
ਕੱਲਾ ਮਾਣ, ਕੋਈ ਬਾਹਲਾ ਸੌਦੇਬਾਜ਼ੀ 'ਚ ਨਾ ਪਵੇ ਹਨਾ।
ਹਾਂਜੀ।
ਇਹ ਵੀ ਗੱਲ ਬਾਈ ਦੀ ਸਹੀ ਆ ਵੀਰੇ। ਬਾਈ ਕਹਿੰਦਾ ਮੁੱਲ ਤੁਸੀਂ ਜਿੰਨਾ ਮਰਜ਼ੀ ਕਰਾ ਲਓ, ਆਪਾਂ 35,000 ਦੀ ਯੈਸ ਤੇ ਨੋ ਦੇਣੀ ਆ, ਵਿੱਚੋਂ ਮਾਣ ਤਾਣ ਜ਼ਰੂਰ ਹੋਊਗਾ ਪਰ ਸੌਦਾ ਨਹੀਂ ਹੋਣਾ। ਵਹਿੜ ਚੰਗੀ ਆ, ਚਮਕ ਦਮਕ ਵਾਲੀ ਆ, ਸੋਹਣਾ ਮੁੱਠੀ ਵਾਲਾ ਥਣ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।